ਕਰੋ ਜੀ ਦਰਸ਼ਨ, ਪਾਲਕੀ ਸਾਹਿਬ ਆਈ ਹੋਈ ਹੈ ਇਸ ਤਰਫ। ਜਿਵੇਂ ਕਿ ਅੱਜ ਲਾਸਟ ਦੀਵਾਨ ਆ ਗੁਰਦੁਆਰਾ ਸ੍ਰੀ ਫਤਿੱਹਗੜ੍ਹ ਸਾਹਿਬ, 27 ਤਰੀਕ ਦਾ ਲਾਸਟ ਦੀਵਾਨ ਹੈ ਜੀ ਅੱਜ। ਅੱਜ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਪਾਲਕੀ ਸਾਹਿਬ ਦੇ। ਆਹ ਦੇਖੋ ਜੀ, ਬਹੁਤ ਖਾਸ ਪ੍ਰਬੰਧ ਕੀਤੇ ਹੋਏ ਨੇ ਤੇ ਲੋਕਾਂ ਦਾ ਭਾਰੀ ਇਕੱਠ, ਸੰਗਤਾਂ ਦਾ ਭਾਰੀ ਇਕੱਠ ਵਿੱਚ ਸੰਗਤਾਂ ਆਈਆਂ ਹੋਈਆਂ ਨੇ। ਜਿਵੇਂ ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ, ਬਹੁਤ ਦੂਰੋਂ ਦੁਰਾਡਿਓਂ ਸੰਗਤਾਂ ਪਹੁੰਚੀ ਹੋਈਆਂ ਨੇ ਇਸ ਸਥਾਨ ਤੇ ਦਰਸ਼ਨ ਕਰਨ ਦੇ ਲਈ। ਦੂਰੋਂ ਦੂਰੋਂ ਸੰਗਤਾਂ ਆਈਆਂ ਹੋਈਆਂ ਨੇ ਤੇ ਬਹੁਤ ਵੱਡਾ ਵਿਵਸਥਾ ਕੀਤੀ ਹੋਈ ਆ। ਹਾਂਜੀ, ਆ ਤੁਸੀਂ ਵੇਖ ਸਕਦੇ ਹੋ, ਜਿਵੇਂ ਜਿਹੜੇ ਪੁਲਿਸ ਕਰਮਚਾਰੀ ਨੇ, ਇਹਨਾਂ ਦੀ ਬਹੁਤ ਵਧੀਆ ਆਪਣੀ ਡਿਊਟੀ ਕਰ ਰਹੇ ਨੇ ਇਹ। ਹਾਂਜੀ, ਤੇ ਇਸ ਤਰ੍ਹਾਂ ਦੀਆਂ ਗੱਡੀਆਂ, ਜਿਵੇਂ ਕਿ ਆਹ ਦੇਖ ਸਕਦੇ ਹੋ, ਕੋਈ ਪਾਣੀ ਵਾਲੀ ਗੱਡੀ ਆ, ਕੋਈ ਫਾਇਰ ਬ੍ਰਿਗੇਡ ਵਾਲੀ, ਜਿਵੇਂ ਕਿ ਕੋਈ ਦੁਰਘਟਨਾ ਨਾ ਹੋਵੇ ਹੈ ਜੀ। ਤੇ ਇਸ ਤਰਫ ਹੈ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਆ। ਇਸ ਜਗ੍ਹਾ ਤੇ ਪਾਲਕੀ ਆ ਕੇ ਰੁਕ ਜਾਂਦੀ ਆ ਤੇ ਤੁਸੀਂ ਸੰਗਤਾਂ ਦਾ ਭਾਰੀ ਇਕੱਠ ਵੇਖ ਸਕਦੇ ਹੋ ਵੀਡੀਓ ਵਿੱਚ। ਦੇਖ ਸਕਦੇ ਹੋ ਜੀ, ਬਹੁਤ ਲੱਖਾਂ ਦੀ ਤਾਦਾਦ ਵਿੱਚ ਸੰਗਤ ਪਹੁੰਚੀ ਹੋਈ ਆ ਨਤਮਸਤਕ ਹੋਣ ਦੇ ਲਈ। ਇਹ 3 ਦਿਨ ਇਸ ਜਗ੍ਹਾ ਤੇ ਸਭਾ ਭਰਦੀ ਆ, ਜਿਵੇਂ ਕਿ 25, 26, 27, 27 ਦਾ ਅੱਜ ਲਾਸਟ ਦੀਵਾਨ ਆ। ਤੇ ਲਾਸਟ ਦੀਵਾਨ ਵਾਲੇ ਦਿਨ ਪਾਲਕੀ ਸਾਹਿਬ ਨਿਕਲਦੀ ਆ ਗੁਰਦੁਆਰਾ ਸ੍ਰੀ ਫਤਿੱਹਗੜ੍ਹ ਸਾਹਿਬ ਤੋਂ ਤੇ ਗੁਰਦੁਆਰਾ ਸ੍ਰੀ ਜੋਤੀ ਸਰੂਪ ਤੱਕ ਆ ਕੇ ਰੁਕ ਜਾਂਦੀ ਹੈ। ਤੇ ਇਹ ਸੰਗਤਾਂ ਉਸ ਤਰਫ ਤੋਂ ਆਉਂਦੀਆਂ ਨੇ ਤੇ ਫਿਰ ਇਸ ਤੋਂ ਮਗਰੋਂ ਜਿਹੜੇ ਲੰਗਰ ਵੀ ਹੁੰਦੇ ਨੇ, ਉਹ ਵੀ ਚਾਲੇ ਪਾ ਦਿੰਦੇ ਨੇ। ਆਹ ਦੇਖ ਸਕਦੇ ਹੋ ਆਲੇ ਦੁਆਲੇ ਭਾਰੀ ਇਕੱਠ ਸੰਗਤਾਂ ਦਾ। ਹਾਂਜੀ, ਬਹੁਤ ਭਾਰੀ ਇਕੱਠ ਆ, ਤੁਸੀਂ ਵੇਖ ਸਕਦੇ ਹੋ। ਭਾਰੀ ਰਸ਼ ਦੇ ਵਿੱਚ ਸੰਗਤਾਂ ਪਹੁੰਚੇ ਹੋਏ ਨੇ ਲੱਖਾਂ ਦੀ ਤਾਦਾਦ ਦੇ ਵਿੱਚ। ਬਹੁਤ ਇਕੱਠ ਆ, ਭਾਰੀ ਰਸ਼ ਦੇਖ ਸਕਦੇ ਹੋ ਤੁਸੀਂ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ ਕਿਤੇ ਵੀ। ਤੇ ਇਸ ਜਗ੍ਹਾ ਤੇ ਆਪਣਾ ਹਰ ਇੱਕ ਇਨਸਾਨ ਨੂੰ ਆਪਣਾ ਧਿਆਨ ਰੱਖਣਾ ਚਾਹੀਦਾ, ਜਿਵੇਂ ਕਿ ਪਰਸ ਵਗੈਰਾ, ਮੋਬਾਈਲ ਵਗੈਰਾ ਤੋਂ ਹਰ ਇੱਕ ਆਪਣੀ ਚੀਜ਼ ਦਾ ਆਪ ਧਿਆਨ ਰੱਖਣਾ ਚਾਹੀਦਾ ਹੈ। ਹਾਂਜੀ, ਤੁਸੀਂ ਦਰਸ਼ਨ ਕਰ ਰਹੇ ਹੋ ਇਸ ਸਮੇਂ ਇਸ ਜਗ੍ਹਾ ਤੇ, ਜਿਵੇਂ ਕਿ ਸੰਗਤਾਂ ਪਹੁੰਚੀਆਂ ਹੋਈਆਂ ਨੇ ਪਾਲਕੀ ਸਾਹਿਬ ਦੇ ਨਾਲ ਲੱਖਾਂ ਦੀ ਗਿਣਤੀ ਵਿੱਚ, ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ, ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ ਤੇ ਬਹੁਤ ਭਾਰੀ ਵਿਵਸਥਾ, ਬਹੁਤ ਵੱਡੇ ਵੱਡੇ ਇੰਤਜ਼ਾਮ ਕੀਤੇ ਹੋਏ ਨੇ।
ਦੇਖ ਸਕਦੇ ਹੋ, ਕਿਤੇ ਵੀ ਪੈਰ ਰੱਖਣ ਨੂੰ ਕੋਈ ਜਗ੍ਹਾ ਨਹੀਂ ਹੈਗੀ, ਇੰਨਾ ਭਾਰੀ ਇਕੱਠ ਆ। ਤੇ ਹਰ ਇੱਕ ਇਨਸਾਨ ਨੂੰ ਚਾਹੀਦਾ ਕਿ ਆਪਣੇ ਵੀ ਉਹਨਾਂ ਦੀ ਖੁਦ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਜਿਹੜਾ ਕਿ ਇਸ ਜਗ੍ਹਾ ਤੇ ਆਪਣੇ ਆਪ ਨੂੰ ਸਾਵਧਾਨ ਰੱਖੋ। ਕਿਸੇ ਦਾ ਵੀ ਮੋਬਾਇਲ ਵੀ ਡਿੱਗ ਸਕਦਾ, ਚੋਰੀ ਵੀ ਹੋ ਸਕਦਾ, ਪਰਸ ਵਗੈਰਾ ਵੀ। ਤੇ ਆਪਣੇ ਹਰ ਇੱਕ ਸਾਵਧਾਨ ਰਹਿਣ। ਜਿਹੜੀ ਸੰਗਤ ਪਹੁੰਚੀ ਹੋਈ ਆ, ਕੋਈ ਵੀ ਆਪਣੀ ਚੀਜ਼ ਨਾ ਖੋਵੇ, ਕੋਈ ਗੁਆਚੇ ਨਾ। ਅਤੇ ਦਰਸ਼ਨ ਨਾਲ ਲਈ ਸੰਗਤ ਆਈ ਹੋਈ ਹੈ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਲਈ ਤੇ ਨਤਮਸਤਕ ਹੋਣ ਲਈ। ਜਿਵੇਂ ਕਿ ਬਹੁਤ ਧਿਆਨ ਨਾਲ ਸੰਗਤ ਰਹੇ, ਕੋਈ ਹੁੱਲੜਬਾਜ਼ੀ ਨਾ ਕਰੇ, ਕੋਈ ਵੀ ਪਿਆਰ ਸਤਿਕਾਰ ਨਾਲ ਆ ਕੇ ਮੱਥਾ ਟੇਕੇ ਆਰਾਮ ਦੇ ਨਾਲ। ਤੇ ਤੁਸੀਂ ਸੰਗਤਾਂ ਦੇ ਦਰਸ਼ਨ ਕਰ ਰਹੇ ਹੋ ਇਸ ਸਮੇਂ। ਜਿਹੜੀਆਂ ਸੰਗਤਾਂ ਹੁੰਦੀਆਂ ਨੇ, ਇਹ ਵੀ ਇੱਕ ਪਰਮਾਤਮਾ ਵਾਹਿਗੁਰੂ ਦਾ ਰੂਪ ਨੇ, ਇਹ ਵੀ ਰੱਬ ਦਾ ਰੂਪ ਨੇ ਜਿਹੜੀਆਂ ਸੰਗਤਾਂ ਨੇ। ਤੇ ਆਹ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਟਰੈਕਟਰ ਤਿਆਰ ਕੀਤਾ ਹੋਇਆ, ਸਜਾਵਟ ਬਹੁਤ ਹੀ ਸੋਹਣਾ ਸਜਾਵਟ ਤਿਆਰ ਕੀਤਾ ਹੋਇਆ, ਟਰੈਕਟਰ ਸਜਾਇਆ ਹੋਇਆ ਤੁਸੀਂ ਵੇਖ ਸਕਦੇ ਹੋ, ਜੋ ਕਿ ਪਾਲਕੀ ਸਾਹਿਬ ਦੇ ਨਾਲ ਚੱਲਦਾ ਆ ਰਿਹਾ ਇਹ। ਆਹ ਦੇਖੋ, ਫੁੱਲਾਂ ਦੇ ਨਾਲ, ਰਿਬਨਾਂ ਦੇ ਨਾਲ ਟਰੈਕਟਰ ਸਜਾਇਆ ਹੋਇਆ, ਬਹੁਤ ਸੋਹਣੇ ਫੁੱਲ ਲਾਏ ਹੋਏ ਨੇ, ਤੁਸੀਂ ਵੇਖ ਸਕਦੇ ਹੋ ਟਰੈਕਟਰ ਤੇ। ਆਹ ਦੇਖੋ ਜੀ, ਬਹੁਤ ਹੀ ਸੋਹਣਾ ਟਰੈਕਟਰ ਤਿਆਰ ਕੀਤਾ ਹੋਇਆ, ਸਜਾਇਆ ਹੋਇਆ ਜਿਵੇਂ ਕਿ। ਤੇ ਬਾਕੀ ਤੁਸੀਂ ਵੇਖ ਸਕਦੇ ਹੋ ਸੰਗਤਾਂ ਦਾ ਬਹੁਤ ਭਾਰੀ ਰਸ਼ ਆ, ਲੱਖਾਂ ਦੀ ਤਾਦਾਦ ਵਿੱਚ ਸੰਗਤ ਪਹੁੰਚੀ ਹੋਈ ਆ। ਤੇ ਅੱਜ ਲਾਸਟ ਦਾ ਆਣਾ, ਲਾਸਟ ਦਿਨ ਆ। ਆਹ ਦੇਖ ਸਕਦੇ ਹੋ, ਟਰੈਕਟਰ ਬਹੁਤ ਸੋਹਣਾ ਸਜਾਇਆ ਹੋਇਆ ਬਾਈ ਉਹਨਾਂ ਨੇ। ਆਹ ਦੇਖੋ, ਬਾਈ ਪ੍ਰਸਾਦ ਵੀ ਦੇ ਰਹੇ ਨੇ।
ਬਾਬਾ ਜੀ।
ਆਹ ਦੇਖੋ ਜੀ, ਬਹੁਤ ਹੀ ਦੇਖੋ ਸੰਗਤਾਂ ਦਾ ਭਾਰੀ ਇਕੱਠ।
ਦੇਖੋ ਵੀਰ ਜੀ ਮਾੜਾ।